ਇੱਕ ਮਿੰਟ ਵੇੜੇ ਦੇ ਪੋਸਟਰ ਵਾਲੇ ਸਾਹਮਣੇ ਖੜੇ ਜੀ।
ਚਾਵਲਾ ਸਾਹਿਬ, ਮਾੜਾ ਜਿਹਾ ਪਿੱਛੇ ਨੂੰ ਹੋਇਓ ਪਲੀਜ਼।
ਛੱਡੋ ਰਸਤਾ ਵਿੱਚ। ਚਲੋ ਹੁਣ ਤੋਂ ਚੱਲੇ ਨਾ ਜਾਓ।
ਅਨੰਦਪੁਰ ਸਾਹਿਬ ਦੀ ਧਰਤੀ ਹੈ ਜਕਾਰੇ ਦਾ ਗੱਜਵੱਜ। ਪਹਿਲਾਂ ਇਸ ਕਾਲਜ ਦੇ ਵਿਦਿਆਰਥੀ ਸੈਮੀਨਾਰ ਦੀ ਆਰੰਭਤਾ ਤੋਂ ਪਹਿਲਾਂ ਸ਼ਬਦ ਗਾਇਨ ਕਰਨਗੇ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਸਾਰਿਆਂ ਨੇ ਖੜੇ ਹੋਣਾ ਔਰ ਸਿਰ ਕਵਰ ਕਰਨ ਦੀ।
ਅਰਜਨ ਹਰਿ ਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਕਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਤਾਇ। ਸਭ ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਅੰਦਰ ਖੰਡਨ ਅੰਦਰ ਵੰਡਨ ਵਰ ਵੰਡਨ ਖੰਡੇ ਖੰਡਨ ਕਰਨੰ ਦੁਰਮਤ ਕਰਨੰ ਕਿਲਬਿਖ ਹਰਣੰ ਕਸਰਣੰ ਕਿਲਬਿਖ ਹਰਣੰ ਕਸਰਣੰ ਜੈ ਜਗ ਕਾਰਣ ਸਿਸ਼ੇ ਉਬਾਰਣ ਹਮ ਪ੍ਰਤਿਪਾਰਣ ਜੈ ਤੇ ਜੈ ਤੇ ਜੈ ਤੇ ਦੇਵ ਸ਼ਿਵਾਨ ਮੋਹਿ ਸ਼ੁਭ ਕਰਮਨ
ਜਦੋਂ ਕਸ਼ਮੀਰੀ ਪੰਡਤਾਂ ਨੇ ਆ ਕੇ ਫਰਿਆਦ ਕੀਤੀ ਸੀ ਤੇ ਧਰਮ ਦੀ ਆਜ਼ਾਦੀ ਵਾਸਤੇ ਕੁਰਬਾਨੀ ਦੇਣ ਦਾ ਜਿਹੜਾ ਫੈਸਲਾ ਖਾਤਮਾ ਕੀਤਾ ਸੀ, ਊਚ ਨੀਚ ਦਾ ਖਾਤਮਾ ਕੀਤਾ ਸੀ, ਛੂਆਛਾਤ ਦਾ ਖਾਤਮਾ ਕੀਤਾ ਸੀ ਔਰ ਸਾਰੀ ਦੁਨੀਆ ਨੂੰ ਮਾਨਸ ਕੀ ਜਾਤ।
ਹੀ ਰਣ ਮੈਂ ਤਬ ਜੂਝ ਮਰੋ।
ਤੇ ਆਈ ਵਿਸ਼ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ ਜ਼ਿੰਮੇਵਾਰ ਸਰਕਾਰਾਂ ਬਣਨ ਤੇ ਲੋਕਾਂ ਦੇ ਜਿਹੜੇ ਮਸਲੇ ਹੱਲ ਹੋਣ। ਤੇ ਜਦੋਂ ਆਪਾਂ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਦੀ ਗੱਲ ਕਰਦੇ ਹਾਂ ਤਾਂ ਮੈਨੂੰ ਲੱਗਦਾ ਹੈ ਕਿ ਉਹ ਧਰਮ ਨੂੰ ਬਚਾਉਣ ਲਈ ਕੇਵਲ ਨਹੀਂ ਸੀ, ਉਹ ਜ਼ੁਲਮ ਦੇ ਉਲਟ ਜੰਗ ਸੀ। ਕਿ ਸਬਸਿਡੀਜ਼ ਇੱਕ ਹੋਰ ਖੇਤਰ 'ਚ ਵੀ ਦਿੱਤੀਆਂ ਜਾਂਦੀਆਂ, ਉਹ ਹੁੰਦੀਆਂ ਨੇ ਨਵੀਂ ਤਕਨੀਕ, ਨਵੀਂ ਕਾਢ ਨੂੰ ਪ੍ਰਮੋਟ ਕਰਨ ਲਈ, ਜਿਹਦੇ ਨਾਲ ਵਿਕਾਸ ਦੇ ਮੌਕੇ ਪੈਦਾ ਹੋਣ।
ਸਮਝਦਾ ਅੱਜ ਦੇ ਹਾਲਾਤਾਂ ਤੱਕ ਪਹੁੰਚਾਉਣ ਲਈ ਜਿੱਥੇ ਮੌਜੂਦਾ ਸ਼ਾਸਨ। ਸਤਿਕਾਰਯੋਗ ਅੱਜ ਦੇ ਇਸ ਵਿਸ਼ੇਸ਼ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਔਰ ਇਸ ਵਿਚਾਰ ਗੋਸ਼ਟੀ ਦੇ ਵਿੱਚ ਮੁੱਖ ਬੁਲਾਰਿਆਂ ਦੇ ਤੌਰ ਤੇ ਸਾਨੂੰ ਵਿਚਾਰ ਦੱਸਣ ਲਈ ਸਪੈਸ਼ਲ ਚੱਲ ਕੇ ਆਏ ਸਾਡੇ ਬਹੁਤ ਹੀ ਪਰਮ ਮਿੱਤਰ ਪ੍ਰੋਫੈਸਰ ਰਣਜੀਤ ਸਿੰਘ ਜੀ ਘੁੰਮਣ ਸਾਹਿਬ, ਪ੍ਰੋਫੈਸਰ ਰੌਣਕੀ ਰਾਮ ਜੀ, ਪ੍ਰੋਫੈਸਰ ਕੁਲਦੀਪ ਸਿੰਘ ਜੀ ਔਰ ਸਰ ਸਤਨਾਮ ਸਿੰਘ ਮਾਣਕ।
ਔਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਜਗ੍ਹਾ ਖਰੀਦ ਕੇ ਇਸ ਸ਼ਹਿਰ ਨੂੰ ਆਪਣੇ ਹੱਥਾਂ ਦੇ ਨਾਲ ਵਸਾਇਆ ਸੀ। ਇਸ ਧਰਤੀ ਨੂੰ ਫੈਸਲਾ।
ਸਾਰੀਆਂ ਆਈਆਂ ਵੀ ਨੇ, ਉਹ ਵੀ ਪਿੱਛੇ ਬੈਠੀਆਂ ਨੇ, ਮੈਨੂੰ ਐਨਕ ਲਾ ਕੇ ਦੇਖਣਾ ਪਿਆ ਕਿ ਕੋਈ ਸ਼ਮੂਲੀਅਤ ਹੈ ਵੀ ਹੈ। ਸੋ ਇਹ ਮੈਂ ਸਮਝਦਾ ਸਾਡੇ ਵੱਲੋਂ ਕਮੀ ਰਹਿ ਗਈ ਕਿਤੇ, ਇਹਨਾਂ ਨੂੰ ਅੱਗੇ ਹੋਣਾ ਚਾਹੀਦਾ। ਔਰ ਗੁਰੂ ਨਾਨਕ ਪਾਤਸ਼ਾਹ ਦਾ ਵੀ ਆਪਾਂ ਜਿਹੜਾ ਸ਼ਲੋਕ ਪੜ੍ਹਦੇ ਹਾਂ, ਫਰੈਂਕਲੀ ਸਪੀਕਿੰਗ ਉਹ ਵੀ ਗਲਤ ਪੜ੍ਹ ਜਾਂਦੇ ਹਾਂ। ਜਿਹੜਾ ਆਪਾਂ ਕਹਿੰਦੇ ਨਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਤੁਸੀਂ ਇਹ ਪੂਰਾ ਸ਼ਬਦ ਪੜ੍ਹੋਗੇ ਤਾਂ ਤੁਸੀਂ ਦੇਖੋ, ਜੇ ਇਕੱਲੀ ਲਾਈਨ ਆਪਾਂ ਬੋਲਾਂਗੇ ਤਾਂ ਮਾਇਨਾ ਹੋਰ ਬਣਦਾ। ਇਹਦਾ ਮਾਇਨਾ ਇਹ ਬਣਦਾ ਕਿ ਔਰਤ ਇਸ ਕਰਕੇ ਵੱਡੀ ਹੈ ਕਿ ਮਰਦਾਂ ਨੂੰ ਜਨਮ ਦਿੰਦੀ ਹੈ, ਨਹੀਂ ਮਰਦ ਫਿਰ ਵੱਡਾ ਹੀ ਹੈ। ਯਾਨੀ ਉਹਦੀ ਇੱਕੋ ਹੀ ਖਾਸੀਅਤ ਇਹ ਹੈ ਕਿ ਰਾਜਿਆਂ ਨੂੰ ਜਨਮ ਦਿੰਦੀ ਹੈ। ਜੇ ਰਾਜਿਆਂ ਨੂੰ ਜਨਮ ਨਾ ਦੇਵੇ, ਕਈ ਔਰਤਾਂ ਰਾਜਾ, ਬਹੁਤ ਕਰੋੜਾਂ ਔਰਤਾਂ ਦਾ ਰਾਜਿਆਂ ਨੂੰ ਜਨਮ ਨਹੀਂ ਦਿੰਦੀਆਂ। ਤਾਂ ਗੁਰੂ ਨਾਨਕ ਪਾਤਸ਼ਾਹ ਇਹ ਨਹੀਂ ਕਹਿ ਰਹੇ, He is building an argument ਜਿਹੜੀ ਖਤਮ ਕਿੱਥੇ ਜਾ ਕੇ ਹੁੰਦੀ ਹੈ, ਜਿਹੜੀ ਸ਼ਾਇਦ ਆਪਣੇ ਸਾਰਿਆਂ ਲਈ ਮੰਨਣੀ ਵੀ ਔਖੀ ਹੈ। ਉਹ ਖਤਮ ਇੱਥੇ ਜਾ ਕੇ ਹੁੰਦੀ ਹੈ ਕਿ ਨਾਨਕ ਭੰਡੇ ਬਾਹਿਰਾ ਏਕੋ ਸਾਚਾ ਸੋਏ। ਔਰਤ ਤੋਂ ਉੱਪਰ ਸਿਰਫ ਰੱਬ, ਬਾਕੀ ਸਭ ਥੱਲੇ। You know ਇਹ ਸਥਾਨ ਆਪਾਂ ਕਦੇ ਦਿੱਤਾ? ਆਪਾਂ ਤਾਂ ਉਹਨੂੰ ਰਾਜਿਆਂ ਦੀ ਮਾਂ ਕਹਿ ਕੇ ਵੱਡਾ ਕਹਿ ਦਿੱਤਾ, ਬਹੁਤੀਆਂ ਤਾਂ ਰਾਜਿਆਂ ਦੇ ਮਾਵਾਂ ਹੈ ਨਹੀਂ, ਤਾਂ ਉਹਨੂੰ ਵੱਡਾ ਕਿਵੇਂ ਕਹਾਂਗੇ? ਸੈਕੰਡਲੀ, ਜੇ ਮਰਦਾਂ ਦੀ ਮਾਂ ਵੀ ਹੈ, ਤੇ ਜਿੰਨੇ ਔਰਤਾਂ ਦੇ ਮਰਦ ਨਹੀਂ ਬੱਚੇ ਹੁੰਦੇ, ਉਹ ਕੀ ਕਰਨ? ਔਰ ਥਰਡਲੀ, ਜੇ ਹੋ ਵੀ ਜਾਣ ਤੇ ਵੱਡਪਣ ਉਹਨਾਂ ਦਾ ਇਹੀ ਹੋਇਆ ਕਿ ਉਹਨਾਂ ਨੇ ਮਰਦ ਨੂੰ ਜਨਮ ਦਿੱਤਾ, ਉਹਨਾਂ ਦਾ ਆਪਣਾ ਕੋਈ ਵੱਡਪਣ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਨੇ ਤਾਂ ਰੱਬ ਦੇ ਐਨ ਨੇੜੇ ਲਿਆ ਕੇ ਰੱਖਤਾ ਉਹਨੂੰ। ਨਾਨਕ ਭੰਡੇ ਬਾਹਰਾ ਏਕੋ ਸਾਚਾ ਸੋਏ।
ਸੋ ਇਸ ਤਰ੍ਹਾਂ ਜੇ ਆਪਾਂ ਫੈਕਟਸ ਨੂੰ ਆਪਾਂ
ਕੀਤੀ ਗਈ ਹੈ, ਇੱਕ ਸੈਮੀਨਾਰਾਂ ਦੀ ਲੜੀ ਜਿਹੜੀ ਹੈ, ਉਹਦੇ ਵਿੱਚ ਪਹਿਲਾ ਸੈਮੀਨਾਰ ਅਕਾਲੀ ਦਲ ਵੱਲੋਂ ਕਰਾਇਆ ਗਿਆ। ਕਿਸ ਤਰ੍ਹਾਂ ਦੀਆਂ ਵਿਚਾਰਾਂ ਇਹਦੇ ਵਿੱਚ ਹੋਈਆਂ ਤੇ ਲੱਗਦਾ ਕਿ ਕੋਈ ਪੋਜ਼ਿਟਿਵ ਆਊਟਕਮ ਜਿਹੜਾ ਇਹਦੇ ਵਿੱਚੋਂ ਨਿਕਲੇਗਾ?
ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਖੇਤਰੀ ਪਾਰਟੀ ਵਜੋਂ ਇੱਕ ਚੰਗੀ ਪਹਿਲ ਕਦਮੀ ਕੀਤੀ ਹੈ। ਜੇਕਰ ਪੰਜਾਬ ਦੇ ਵਿਕਾਸ ਦੀ ਗੱਲ ਕਰੀਏ ਤਾਂ ਉਹਦੇ 'ਚ ਜ਼ਿਆਦਾ ਵਿਕਾਸ ਜਿਹੜਾ ਪੰਜਾਬ ਦਾ ਉਹ ਅਕਾਲੀ ਸਰਕਾਰਾਂ ਵੇਲੇ ਹੀ ਹੋਇਆ ਹੈਗਾ, ਚਾਹੇ ਉਹ ਬੁਨਿਆਦੀ ਢਾਂਚੇ ਦੀ ਗੱਲ ਹੋਵੇ, ਚਾਹੇ ਹਵਾਈ ਅੱਡਿਆਂ ਦੀ ਗੱਲ ਹੋਵੇ ਤੇ ਚਾਹੇ ਜਿਹੜਾ ਪਿੰਡਾਂ 'ਚ ਫੋਕਲ ਪੁਆਇੰਟ ਬਣਾਉਣੇ ਹੋਣ, ਮੰਡੀ ਸਿਸਟਮ ਬਣਾਉਣਾ ਹੋਵੇ, ਜਿਹੜੇ ਜ਼ਿਆਦਾ ਕੰਮ ਆ ਜਿਹੜੇ ਪੰਜਾਬ ਦੇ ਵਿਕਾਸ ਦੇ ਜਿਹੜੇ ਆ ਉਹ ਜਿਹੜੇ ਅਕਾਲੀ ਸਰਕਾਰਾਂ ਵੇਲੇ ਹੀ ਹੋਏ ਆ। ਜਿਹੜੀਆਂ ਕੌਮੀ ਪਾਰਟੀਆਂ ਉਹਨਾਂ ਦੀ ਆਪਣੀ ਅਹਿਮੀਅਤ ਹੁੰਦੀ ਆ, ਪਰ ਕਿਸੇ ਪ੍ਰਾਂਤ ਦੇ ਵਿੱਚ ਖੇਤਰੀ ਸਰੋਕਾਰਾਂ ਲਈ ਜਿਹੜੀ ਖੇਤਰੀ ਪਾਰਟੀ ਆ ਉਹਦਾ ਮਜ਼ਬੂਤ ਹੋਣਾ ਬੜਾ ਜ਼ਰੂਰੀ ਆ। ਪਿਛਲੇ ਸਮਿਆਂ 'ਚ ਅਕਾਲੀ ਦਲ ਨੇ ਰਾਜ ਕੀਤਾ, ਕੁਛ ਉਹਦੇ ਕੋਲ ਗਲਤੀਆਂ ਵੀ ਹੋਈਆਂ ਜਿਹਦੇ ਕਰਕੇ ਲੋਕਾਂ ਦੀ ਉਹਨੂੰ ਨਾਰਾਜ਼ਗੀ ਦਾ ਸਾਹਮਣਾ ਵੀ ਕਰਨਾ ਪਿਆ। ਪਰ ਇਸ ਦਾ ਮਤਲਬ, ਇਹਦਾ ਅਰਥ ਇਹ ਨਹੀਂ ਹੈ ਕਿ ਅਕਾਲੀ ਦਲ ਜਿਸ ਤਰ੍ਹਾਂ ਵਿਰੋਧੀ ਪਾਰਟੀਆਂ ਚਾਹੁੰਦੀਆਂ ਕਿ ਉਹ ਹਾਸ਼ੀਏ ਤੇ ਪਿਆ ਰਵੇ ਤੇ ਅਕਾਲੀ ਦਲ ਮੁੱਖ ਧਾਰਾ 'ਚ ਆ ਕੇ ਪੰਜਾਬ ਦੀ ਮੁੜ ਤੋਂ ਅਗਵਾਈ ਨਾ ਕਰੇ। ਪਿਛਲੇ ਸਮੇਂ 'ਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਹੜੀਆਂ ਉਹ ਪਿਛਲੀਆਂ ਸਰਕਾਰਾਂ ਵੇਲੇ ਗਲਤੀਆਂ ਹੋਈਆਂ, ਅੰਮ੍ਰਿਤਸਰ 'ਚ ਇੱਕ ਧਾਰਮਿਕ ਸਮਾਗਮ 'ਚ ਅਕਾਲੀ ਦਲ ਦੇ ਸਥਾਪਨਾ ਦਿਵਸ 'ਤੇ ਉਹਨਾਂ ਨੇ ਉਹਦੇ 'ਚ ਖੁੱਲ੍ਹੇਆਮ ਗਲਤੀਆਂ ਵੀ ਮੰਨ ਲਈਆਂ ਤੇ ਅੱਗੇ ਲੋਕਾਂ ਤੋਂ ਸਮਰਥਨ ਦੀ ਮੰਗ ਕੀਤੀ, ਜਿਹੜੇ ਅਕਾਲੀ ਦਲ ਨੂੰ ਛੱਡ ਕੇ ਚਲੇ ਗਏ ਉਹਨਾਂ ਦੀ ਵਾਪਸੀ ਦੀ ਗੱਲ ਕੀਤੀ। ਤੇ ਇਸ ਵੇਲੇ ਜਿਹੜਾ ਅਸੀਂ ਨਵੀਂ ਸਰਕਾਰ ਜਿਹੜੀ ਪੰਜਾਬ 'ਚ ਬਣੀ ਆ ਉਹਦਾ ਦੋ ਸਾਲ ਦਾ ਰਾਜ ਵੀ ਦੇਖ ਲਿਆ, ਜਿਹੜੇ ਵਾਅਦੇ ਉਹਨਾਂ ਨੇ ਕੀਤੇ, ਜਿਹੜੇ ਦਾਅਵੇ ਕੀਤੇ ਉਹ ਪੂਰੇ ਹੁੰਦੇ ਨਜ਼ਰ ਨਹੀਂ ਆ ਰਹੇ, ਬਲਕਿ ਪੰਜਾਬ ਨੂੰ ਹੋਰ ਵੀ ਕਰਜ਼ਾਈ ਕਰਨ ਵਾਲੇ ਪਾਸੇ ਇਹ ਸਰਕਾਰ ਲੈ ਕੇ ਜਾ ਰਹੀ ਹੈ। ਇਸ ਵੇਲੇ ਲੋੜ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੈ ਪੰਜਾਬ ਦੀ, ਮੁੜ ਤਕੜੀ ਹੋਵੇ ਤੇ ਪੰਜਾਬ ਦਾ ਜਿਹੜਾ ਵਿਕਾਸ ਹੈ, ਖਾਸ ਕਰਕੇ ਪੰਜਾਬ 'ਚ ਖੇਤੀ ਆਧਾਰਿਤ ਸਨਅਤਾਂ ਲੱਗਣ, ਨਵੀਂ ਪੀੜ੍ਹੀ ਦਾ ਇੱਥੇ ਭਵਿੱਖ ਹੋਵੇ, ਜਿਹੜਾ ਪੰਜਾਬ ਦਾ ਉਜਾੜਾ ਹੋ ਰਿਹਾ ਉਹਨੂੰ ਰੋਕਿਆ ਜਾਵੇ। ਪੰਜਾਬ ਨੂੰ ਪੰਜਾਬ ਰੱਖਣ ਲਈ ਪੰਜਾਬ, ਪੰਜਾਬੀ ਜ਼ਬਾਨ, ਸੱਭਿਆਚਾਰ, ਪੰਜਾਬ ਦੇ ਇਤਿਹਾਸ, ਵਿਰਸੇ ਦੀ ਰਾਖੀ ਲਈ ਅਕਾਲੀ ਦਲ ਦਾ ਅੱਗੇ ਆਉਣਾ ਬੇਹੱਦ ਜ਼ਰੂਰੀ ਆ। ਉਹ ਅਕਾਲੀ ਦਲ ਨੂੰ ਆਪਣੇ ਆਪ ਨੂੰ ਮਜ਼ਬੂਤ ਕਰਨਾ ਚਾਹੀਦਾ ਤੇ ਲੋਕਾਂ ਦਾ ਨਵੇਂ ਸਿਰੇ ਤੋਂ ਵਿਸ਼ਵਾਸ ਜਿੱਤਣਾ ਚਾਹੀਦਾ। ਉਹ ਤਾਂ ਹੀ ਹੋ ਸਕਦਾ ਜੇ ਅਕਾਲੀ ਦਲ ਇੱਕ ਪ੍ਰੋ ਪੀਪਲ ਜਿਹੜਾ ਪ੍ਰੋਗਰਾਮ ਲੈ ਕੇ ਲੋਕਾਂ ਦੇ ਕੋਲ ਜਾਵੇ। ਤੇ ਇਹ ਸ਼ੁਰੂਆਤ ਅਕਾਲੀ ਦਲ ਨੇ ਅੱਜ ਸੈਮੀਨਾਰ ਕਰਕੇ ਕਰਵਾਤੀ ਆ। ਅਗਲੇ ਦਿਨਾਂ 'ਚ ਇਹਨਾਂ ਨੇ ਜਿਹੜਾ ਪੰਜਾਬ ਬਚਾਓ ਯਾਤਰਾ ਵੀ ਸ਼ੁਰੂ ਕਰ ਰਹੇ ਆ। ਇਹ ਸਾਰੇ ਰਲ ਕੇ ਸਰੋਕਾਰ ਜਿਹੜੇ ਇਸ ਤਰ੍ਹਾਂ ਦੀ ਜੇ ਰਣਨੀਤੀ ਲੈ ਕੇ ਅਕਾਲੀ ਦਲ ਸਰਗਰਮ ਹੁੰਦਾ ਤੇ ਅਕਾਲੀ ਦਲ ਮੁੜ ਕੇ ਲੋਕਾਂ ਦਾ ਵਿਸ਼ਵਾਸ ਜਿੱਤ ਜਿੱਤ ਸਕਦਾ ਤੇ ਇਹਦੇ ਵੱਲ ਉਹਨਾਂ ਦਾ ਇੱਕ ਅੱਜ ਵੱਡਾ ਕਦਮ ਹੈ।
ਤੁਹਾਡੀਆਂ ਖਾਸ ਤੌਰ ਤੇ
ਵਿਰੋਧੀ ਧਿਰਾਂ ਦਾ ਜਿਹੜਾ ਜਿਹੜਾ ਪਿਛਲਾ ਰਿਕਾਰਡ ਦੇਖ ਲਓ, ਚਾਹੇ ਕਾਂਗਰਸ ਨੇ ਲੰਮਾ ਸਮਾਂ ਇੱਥੇ ਰਾਜ ਕੀਤਾ, ਨਵੀਂ ਪਾਰਟੀ ਬਣੀ ਆ, ਦੋ ਸਾਲ ਤੋਂ ਰਾਜ ਕਰ ਰਹੀ ਹੈ, ਇਹਨਾਂ ਦਾ ਤੁਸੀਂ ਆਪਣਾ ਰਿਕਾਰਡ ਦੇਖ ਲਓ ਕਿ ਪੰਜਾਬ ਨੂੰ ਜਿਹੜਾ ਜਿਹੜਾ ਅਕਾਲੀ ਦਲ ਤੋਂ ਬਚਾਉਣ ਦੀ ਲੋੜ ਹੈ ਜਾਂ ਪੰਜਾਬ ਨੂੰ ਇਹਨਾਂ ਪਾਰਟੀਆਂ ਤੋਂ ਬਚਾਉਣ ਦੀ ਲੋੜ ਹੈ? ਕਾਂਗਰਸ ਨੇ ਲੰਮਾ ਸਮਾਂ ਰਾਜ ਕੀਤਾ। ਉੱਨੀ ਸੌ ਪਚਵੰਜਾ ਜਿਹੜਾ ਪੰਜਾਬ ਦੇ ਪਾਣੀਆਂ ਨਾਲ ਬੇਇਨਸਾਫੀ ਹੋਈ, ਉਹ ਕਾਂਗਰਸ ਰਾਜ ਵੇਲੇ ਹੋਈ। ਜਦੋਂ ਦਰਬਾਰਾ ਸਿੰਘ ਦੀ ਸਰਕਾਰ ਸੀ, ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਸੁਪਰੀਮ ਕੋਰਟ 'ਚ ਕੇਸ ਕੀਤਾ ਸੀ, ਧਾਰਾ ਪੰਜਾਬ ਪੁਨਰਗਠਨ ਐਕਟ ਦੀਆਂ ਅਠੱਤਰ, ਉਨਾਸੀ, ਅੱਸੀ ਨੂੰ ਚੁਣੌਤੀ ਦਿੱਤੀ ਸੀ। ਉਹ ਕੇਸ ਦਰਬਾਰਾ ਸਿੰਘ ਤੋਂ ਇੰਦਰਾ ਗਾਂਧੀ ਨੇ ਦਬਾਅ ਪਾ ਕੇ ਵਾਪਸ ਕਰਵਾਇਆ। ਪੰਜਾਬ ਨਾਲ ਪਾਣੀਆਂ ਦੇ ਮਾਮਲੇ ਤੇ ਦੂਜੀ ਗਦਾਰੀ ਉਦੋਂ ਹੋਈ। ਉਹ ਤੋਂ ਬਾਅਦ ਐਮਰਜੈਂਸੀ ਲੱਗੀ, ਉਹਦੇ ਬਾਰੇ ਜਾਣਦੇ ਆ, ਆਪਰੇਸ਼ਨ ਬਲੂ ਸਟਾਰ ਬਾਰੇ ਜਾਣਦੇ ਆ, ਨਵੰਬਰ ਛਿਆਸੀ ਦੇ ਸਿੱਖ ਕਤਲੇਆਮ ਬਾਰੇ ਜਾਣਦੇ ਆ। ਇਹ ਸਾਰੀਆਂ ਇਹ ਕਾਂਗਰਸ ਦਾ ਰਿਕਾਰਡ ਹੈ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਹੈ, ਇਹਦੀ ਕੋਈ ਵਿਚਾਰਧਾਰਾ ਨਹੀਂ, ਕੋਈ ਸੋਚ ਨਹੀਂ, ਕੋਈ ਵਿਕਾਸ ਦਾ ਕੋਈ ਪ੍ਰੋਗਰਾਮ ਨਹੀਂ। ਇਹ ਤਾਂ ਮੰਡੀ 'ਚ ਖੜੇ ਆ, ਹੋਕਾ ਦੇ ਰਿਹਾ, ਆਹ ਚੀਜ਼ ਮੁਫਤ ਲੈ ਲਓ, ਆਹ ਚੀਜ਼ ਮੁਫਤ ਲੈ ਲਓ, ਆਹ ਤੇ ਵੋਟਾਂ ਸਾਨੂੰ ਦੇ ਦਿਓ। ਇਹਨਾਂ ਦਾ ਪੰਜਾਬ ਬਾਰੇ ਕੋਈ ਵਿਜ਼ਨ ਹੀ ਨਹੀਂ ਹੈਗਾ। ਇਹ ਜੇ ਤੁਸੀਂ ਦੇਖੋਗੇ, ਇਹਨਾਂ ਦੇ ਬਾਨਵੇਂ ਐਮ ਐਲ ਏ ਆ, ਹੋ ਸਕਦਾ ਸਰਕਾਰ ਪੰਜ ਸਾਲ ਪੂਰੀ ਕਰੇ ਤੇ ਇੰਨਾ ਨੁਕਸਾਨ ਕਰ ਜਾਣਗੇ, ਆਉਣ ਵਾਲੀਆਂ ਸਰਕਾਰਾਂ ਲਈ ਇਹ ਕੰਡੇ ਚੁਣਨੇ ਬਹੁਤ ਮੁਸ਼ਕਲ ਹੋ ਜਾਣਗੇ।
ਅੰਡਰਐਸਟੀਮੇਟ ਤੇ ਆਮ ਪਬਲਿਕ ਨਾਲ
ਨਹੀਂ, ਮੇਰੀਆਂ ਸੁਜੈਸ਼ਨ ਤਾਂ ਉਹੀ ਜਿਹੜੀ ਮੈਂ ਗੱਲ ਤੇ ਜ਼ੋਰ ਦਿੱਤਾ, ਬਾਅਦ ਚ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਉਸੇ ਗੱਲ ਤੇ ਜ਼ੋਰ ਦਿੱਤਾ ਕਿ ਸਾਨੂੰ ਪੰਜਾਬ 'ਚ ਐਗਰੋ ਵੇਸਟ ਇੰਡਸਟਰੀ ਚਾਹੀਦੀ ਆ, ਕਿ ਜਿਹੜਾ ਯੂਥ ਹੈ ਉੱਥੇ ਉਹਨੂੰ ਨਜ਼ਰ ਆਉਣਾ ਚਾਹੀਦਾ ਕਿ ਮੈਂ ਇੱਥੇ ਐਜੂਕੇਸ਼ਨ ਲੈਣਾ, ਜੇ ਮੈਂ ਇੱਥੇ ਰਹਿਣਾ ਤੇ ਮੇਰੇ ਲਈ ਮੈਨੂੰ ਕੰਮ ਮਿਲੂਗਾ, ਮੇਰੇ ਕਰਨ ਲਈ ਕੁਝ ਹੋਵੇਗਾ, ਮੈਂ ਕੁਝ ਇੱਥੇ ਰਹਿ ਕੇ ਕਰ ਸਕਦਾ ਤੇ ਬਣ ਸਕਦਾ। ਜਦੋਂ ਨਵੀਂ ਪੀੜ੍ਹੀ 'ਚ ਪੰਜਾਬ ਦੇ ਲੋਕਾਂ 'ਚ ਜਿਹੜੇ ਬੱਚਿਆਂ ਦੇ ਮਾਪੇ ਆ ਉਹਨਾਂ 'ਚ ਵਿਸ਼ਵਾਸ ਪੈਦਾ ਹੋ ਗਿਆ ਤੇ ਪੰਜਾਬ ਜਿਹੜਾ ਮੁੜ ਕੇ ਅੱਗੇ ਵਧਣਾ ਸ਼ੁਰੂ ਹੋ ਜਾਏਗਾ।
ਤੇ ਇੱਕ ਤੁਸੀਂ
ਇਹਦੇ 'ਚ ਜੇ ਅਸੀਂ ਕਿਸੇ ਭੰਬਲ ਭੂਸੇ 'ਚ ਰਵਾਂਗੇ ਤੇ ਹੋਰ ਨੁਕਸਾਨ ਹੋਊਗਾ। ਅਕਾਲੀ ਦੂਜਾ ਜਿਹੜੀ ਦੋ ਸਾਲ ਤੋਂ ਕਿਸ ਸਰਕਾਰ ਨੇ ਕਿਸ ਪਾਸੇ ਜਾਣਾ ਤੇ ਕੀ ਕਰਨਾ, ਉਹਦਾ ਇੰਨਾ ਤਾਂ ਤੁਹਾਨੂੰ ਪਤਾ ਲੱਗ ਹੀ ਜਾਂਦਾ ਨਾ। ਜਿਹੜੇ ਇਹ ਤਾਂ ਪਤਾ ਲੱਗ ਰਿਹਾ ਨਾ, ਦਿਨ ਰਾਤ ਵੱਡੀ ਪੱਧਰ ਤੇ ਕਰਜ਼ਾ ਚੁੱਕ ਰਿਹਾ। ਜਿਹੜੇ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲੈਣੀ, ਅਸੀਂ ਸਾਦੇ ਰਹਿਣਾ, ਉਹ ਵੱਡੇ ਵੱਡੇ ਲਸ਼ਕਰ ਲੈ ਕੇ ਨਾ ਸਿਰਫ ਖੁਦ ਤੇ ਬਲਕਿ ਉਹਨਾਂ ਦੇ ਘਰ ਦੇ ਵੀ ਤੁਰੇ ਫਿਰਦੇ ਆ। ਫਿਰ ਜਿਹੜੇ ਪੰਜਾਬ ਦੇ ਜਹਾਜ਼ ਹੈ, ਪੰਜਾਬ ਦਾ ਹੈਲੀਕਾਪਟਰ ਹੈ, ਉਹ ਸਾਰੇ ਦੇਸ਼ 'ਚ ਆਮ ਆਦਮੀ ਪਾਰਟੀ ਦੇ ਪ੍ਰਚਾਰ ਲਈ ਵਰਤਿਆ ਜਾ ਰਿਹਾ। ਤੇ ਇਹ ਇਹ ਚੀਜ਼ਾਂ ਜਿਹੜੀਆਂ ਆ ਰਹੀਆਂ, ਜੇ ਉਹਨਾਂ ਨੂੰ ਰੋਕਾਂਗੇ ਨਹੀਂ, ਟੋਕਾਂਗੇ ਨਹੀਂ, ਤੇ ਫਿਰ ਇਹ ਪੰਜਾਬ ਦੀ ਬਹੁਤ ਤਬਾਹੀ ਹੋਏਗੀ। ਤੇ ਜੇ ਅਸੀਂ ਇਹਨਾਂ ਦੀਆਂ ਗਲਤ ਨੀਤੀਆਂ ਜਿਹੜੀਆਂ ਪ੍ਰੈਸ ਦਾ ਫਰਜ਼ ਹੁੰਦਾ, ਪੱਤਰਕਾਰਾਂ ਦਾ ਫਰਜ਼ ਹੁੰਦਾ, ਜੇ ਅਸੀਂ ਉਹ ਚੀਜ਼ਾਂ ਅੱਜ ਰੋਕਦੇ ਨਹੀਂ, ਉਹਨਾਂ ਨੂੰ ਚੁਣੌਤੀ ਨਹੀਂ ਦਿੰਦੇ, ਉਹਨਾਂ ਦਾ ਵਿਰੋਧ ਨਹੀਂ ਕਰਦੇ, ਤੇ ਫਿਰ ਇਹ ਉਹ ਚੀਜ਼ ਉਹ ਇਹ ਗਲਤ ਪਾਸੇ ਜਾਈ ਜਾ ਰਹੇ ਤੇ ਇਹਨਾਂ ਦਾ ਆਪਣਾ ਨੁਕਸਾਨ ਹੋਊਗਾ।
ਇੱਕ ਐਡਵਰਟਾਈਜ਼ ਤੇ ਐਡਵਰਟਾਈਜ਼ਮੈਂਟ ਤੇ ਵੱਧ ਪੈਸਾ ਖਰਚਾ ਜਾ।
ਐਡਵਰਟਾਈਜ਼ਮੈਂਟ ਅਕਾਲੀ ਦਲ ਦੇ ਵੇਲੇ ਜਿਹੜਾ ਤੀਹ ਕਰੋੜ ਬਜਟ ਸੀਗਾ, ਕਾਂਗਰਸ ਵੇਲੇ ਸੌ ਕਰੋੜ ਹੋਇਆ, ਤੇ ਹੁਣ ਕਹਿੰਦੇ ਆ ਵੀ ਸੱਤ ਸੌ ਪੰਜਾਹ ਕਰੋੜ ਤੋਂ ਵੀ ਜ਼ਿਆਦਾ ਹੋ ਗਿਆ। ਤੇ ਉਹ ਦਿਨ ਰਾਤ ਜਿਹੜੀਆਂ ਪੰਜਾਬ ਦੇ ਦਿਵਾਲੀਆ ਹੋ ਚੁੱਕੇ ਪੰਜਾਬ ਦੇ ਖਜ਼ਾਨੇ 'ਚੋਂ ਜਿਹੜਾ ਪੈਸਾ ਵਰਤਿਆ ਜਾ ਰਿਹਾ, ਖਰਚਿਆ ਜਾ ਰਿਹਾ, ਉਹ ਸਾਰੇ ਦੇਸ਼ 'ਚ ਆਮ ਆਦਮੀ ਪਾਰਟੀ ਦੀ ਸਾਖ ਬਣਾਉਣ ਲਈ ਖਰਚ ਹੋ ਰਿਹਾ। ਉਹਦਾ ਪੰਜਾਬ ਦੇ ਵਿਕਾਸ ਨਾਲ ਕੋਈ ਸੰਬੰਧ ਨਹੀਂ।
ਠੀਕ।
ਕੀ ਕਹਿਣਾ ਉਹਦੇ ਬਾਰੇ ਜੀ?
ਅੱਜ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ੍ਰੀ ਅਨੰਦਪੁਰ ਸਾਹਿਬ ਵਿੱਚ ਜਿਹੜੀ ਵਿਚਾਰ ਗੋਸ਼ਟੀ ਹੋਈ, ਆਰਥਿਕ ਮਾਹਰ, ਰਾਜਸੀ ਵਿਸ਼ਲੇਸ਼ਣ ਕਰਤਾ ਸਾਰੇ, ਮਤਲਬ ਇੱਕ ਬੜਾ ਵਧੀਆ ਸੁਨੇਹਾ ਜੋ ਉਹਨਾਂ ਨੇ ਦਿੱਤਾ ਕਿ ਆਉਣ ਵਾਲਾ ਜਿਹੜਾ ਇੱਕ ਫਰਵਰੀ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਜਾ ਰਹੀ ਆ, ਉਹਦੇ 'ਚ ਜਿਹੜੀਆਂ ਪੰਜਾਬ ਸਾਹਮਣੇ ਚੁਣੌਤੀਆਂ ਨੇ, ਚਾਹੇ ਆਰਥਿਕ ਸੰਕਟ ਨੇ, ਰਾਜਨੀਤਿਕ ਸੰਕਟ ਨੇ, ਸਮਾਜਿਕ ਤਾਣਾ ਬਾਣਾ ਉਲਝਿਆ ਵਾ, ਇਹਨਾਂ ਦੇ ਪੰਜਾਬੀਆਂ ਨੂੰ ਹਾਣ ਦਾ ਬਣਾਉਣ ਲਈ, ਪੰਜਾਬੀਆਂ ਨੂੰ ਝੰਜੋੜਾ ਦੇਣ ਲਈ, ਪੰਜਾਬੀਆਂ ਦੀ ਲਾਮਬੰਦੀ ਲਈ, ਪੰਜਾਬੀਆਂ 'ਚ ਜਾਗਰਤੀ ਪੈਦਾ ਕਰਨ ਲਈ ਇੱਕ ਪਾਸੇ ਤਾਂ ਇਹ ਜਿਹੜਾ ਸੈਮੀਨਾਰ ਆ ਬਹੁਤ ਕਾਰਗਰ ਸਿੱਧ ਹੋਏਗਾ।
ਜੀ।
ਦੂਜੇ ਪਾਸੇ ਜਿਹੜੀਆਂ ਇਹ ਚੁਣੌਤੀਆਂ ਨੇ, ਇਹਨਾਂ ਦਾ ਕਿਵੇਂ ਅਸੀਂ ਟਾਕਰਾ ਕਰ ਸਕਦੇ ਹਾਂ, ਸ਼੍ਰੋਮਣੀ ਅਕਾਲੀ ਦਲ ਲਈ ਵੀ ਇੱਕ ਬਹੁਤ ਵੱਡੀ ਸੇਧ ਵਿਦਵਾਨਾਂ ਨੇ ਅੱਜ ਇਸ ਸੈਮੀਨਾਰ 'ਤੇ ਦਿੱਤੀ ਆ।
ਤੁਸੀਂ ਪੰਜਾਬ ਬਚਾਓ ਯਾਤਰਾ ਦੀ ਗੱਲ ਕੀਤੀ ਹੈ ਤੇ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਸੀ ਕਿ ਪੰਜਾਬ ਨੂੰ ਤਾਂ ਅਕਾਲੀ ਦਲ ਤੋਂ ਬਚਾਓ ਕਹਿੰਦੇ।
ਇਹ ਤਾਂ ਆਪਣਾ ਜਿਹੜਾ ਮੁੱਖ ਮੰਤਰੀ ਸਾਹਿਬ ਆ, ਉਹ ਤਾਂ ਵਿਅੰਗਬਾਜ਼ੀ ਤੇ ਡਰਾਮੇਬਾਜ਼ੀ, ਸ਼ੋਸ਼ੇਬਾਜ਼ੀ ਤੋਂ ਬਿਨਾਂ ਨਹੀਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਨੂੰ ਬਚਾਉਣ ਦੀ ਜਿਹੜੀ ਗੱਲ ਕੀਤੀ ਆ, ਉਹ ਅਸਲੀ ਮਾਇਨਿਆਂ ਵਿੱਚ ਜਿਨ੍ਹਾਂ ਨੂੰ ਪੰਜਾਬ ਪ੍ਰਤੀ ਪਿਆਰ ਆ ਜਾਂ ਸੁਹਿਰਦ ਨੇ ਪੰਜਾਬ ਲਈ, ਉਹਨਾਂ ਨੂੰ ਫਿਕਰ ਲੱਗਿਆ ਹੋਇਆ।
ਜੀ।
ਪੰਜਾਬ ਨੂੰ ਆਰਥਿਕ ਖੋਰਾ ਲੱਗ ਰਿਹਾ, ਆਰ ਡੀ ਐਫ ਪੰਜਾਬ ਦੀ ਖਤਮ ਕਰਤੀ, ਸਥਾਈ ਮੈਂਬਰਸ਼ਿਪ ਡੈਮਾਂ ਤੋਂ ਪੰਜਾਬ ਦੀ ਖੋਹ ਲਈ ਅਤੇ ਪੰਜਾਬ ਦਾ ਕੇਂਦਰ ਦੀਆਂ ਸਕੀਮਾਂ ਦੀ ਦਵਾਨੀ ਇਹ ਸਰਕਾਰ ਲਿਆ ਨਹੀਂ ਸਕੀ।
ਜੀ। ਜੀ।
ਇਹ ਸਰਕਾਰ ਦੀਆਂ ਨਲਾਇਕੀਆਂ ਜਾਂ ਕੱਚਪਣੇ ਕਰਕੇ, ਇਹਨਾਂ ਦੀ ਹੈਂਕੜਬਾਜ਼ੀ ਅਤੇ ਸੁੱਕੀ ਜਿਹੜੀ ਵਾਹਵਾ ਵਾਹਵਾ ਕਰਾਉਣ ਦੀ ਆਦਤ ਕਰਕੇ ਅੱਜ ਪੰਜਾਬ ਨੂੰ ਕਰੋੜਾਂ ਰੁਪਏ ਦਾ ਰਗੜਾ ਲੱਗ ਰਿਹਾ। ਇਹ ਗੱਲਾਂ ਦੀ ਲੋੜ ਅੱਜ ਪੰਜਾਬ ਨੂੰ ਸੁਹਿਰਦ ਪਹੁੰਚ ਬਣਾ ਕੇ ਬਚਾਉਣ ਦੀ।
ਠੀਕ, thank you.
ਇਹ ਫੈਡਰਲਿਜ਼ਮ ਨੂੰ ਬਹੁਤ ਵੱਡਾ ਖੋਰਾ ਇਸ ਵੇਲੇ ਦੇਸ਼ ਦੀ ਸਰਕਾਰ ਵੱਲੋਂ ਲਾਇਆ ਜਾ ਰਿਹਾ। ਇਹਨਾਂ ਸਾਰਿਆਂ ਸਮੱਸਿਆ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਵੇਂ ਪਹਿਲਾਂ ਉੱਨੀ ਸੌ ਅਠੱਤਰ ਦੇ ਵਿੱਚ, ਪਹਿਲਾਂ ਉੱਨੀ ਸੌ ਤਿਹੱਤਰ ਦੇ ਵਿੱਚ ਅਨੰਦਪੁਰ ਸਾਹਿਬ ਦੇ ਵਿੱਚ ਅਨੰਦਪੁਰ ਦਾ ਮਤਾ ਪਾਸ ਕਰਕੇ ਤੇ ਦੇਸ਼ ਨੂੰ ਇੱਕ ਸੇਧ ਦਿੱਤੀ ਸੀ, ਅੱਜ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਖੇਤਰੀ ਪਾਰਟੀ ਦੇ ਤੌਰ ਤੇ ਪੰਜਾਬ ਦੇ ਹਿੱਤਾਂ ਦੇ ਹੱਕਾਂ ਵਾਸਤੇ ਖੜ੍ਹਨਾ ਚਾਹੀਦਾ। ਇਹ ਜਿਹੜਾ ਭਰੋਸਾ ਸਾਰਿਆਂ ਨੇ ਰਲ ਕੇ ਅੱਜ ਦੇ ਸੈਮੀਨਾਰ 'ਚ ਪ੍ਰਗਟ ਕੀਤਾ, ਇਹ ਸਾਡੇ ਵਾਸਤੇ ਬਹੁਤ ਵੱਡਾ ਉਤਸ਼ਾਹ ਹੈ। ਬਾਕੀ ਅੱਜ ਜਿਹੜੇ ਮਸਲੇ ਜਿਹੜੇ ਸਾਰੇ ਡਿਸਕਸ ਹੋਏ ਆ, ਜਿਹਦੇ ਤੇ ਵਿਸਥਾਰ ਦੇ ਵਿੱਚ ਸਾਰੇ ਬੁੱਧੀਜੀਵੀਆਂ ਨੇ ਚਾਨਣਾ ਪਾਇਆ, ਇਹ ਚੀਜ਼ਾਂ ਹੁਣ ਇੱਕ ਫਰਵਰੀ ਨੂੰ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਨ ਉਪਰੰਤ ਅਟਾਰੀ ਤੋਂ ਜਿਹੜੀ ਪੰਜਾਬ ਬਚਾਓ ਯਾਤਰਾ ਸ਼ੁਰੂ ਹੋ ਰਹੀ ਹੈ, ਉਹਦੇ ਵਿੱਚ ਇਹ ਮਸਲੇ ਲੋਕਾਂ 'ਚ ਲੈ ਕੇ ਜਾਏ ਜਾਣ ਕਿ ਕਿੰਨਾ ਪੰਜਾਬ 'ਚ ਕਰਜ਼ਾ ਚੜ੍ਹ ਗਿਆ, ਕਿੰਨੀ ਨਸ਼ਿਆਂ ਦੀ ਮਾੜੀ ਹਾਲਤ ਹੈ, ਕਿਵੇਂ ਪੰਜਾਬ ਦੇ ਨੌਜਵਾਨਾਂ ਦੇ ਹੱਕ ਮਾਰੇ ਜਾ ਰਹੇ ਆ, ਕਿਵੇਂ ਪੰਜਾਬ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਤਾਕਤ ਦਿੱਤੀ ਸੀ ਉਹਨਾਂ ਨੇ ਉਹ ਕੇਜਰੀਵਾਲ ਦੇ ਪੈਰਾਂ ਦੇ ਵਿੱਚ ਤਾਕਤ ਰੱਖ ਕੇ ਤੇ ਪੰਜਾਬ ਦਾ ਅਪਮਾਨ ਵੀ ਕੀਤਾ, ਪੰਜਾਬ ਦਾ ਨੁਕਸਾਨ ਵੀ ਕੀਤਾ। ਸੋ ਕਿਸਾਨੀ ਦੇ ਮੁੱਦੇ ਨੇ, ਦਲਿਤ ਭਾਈਚਾਰੇ ਦੇ ਮੁੱਦੇ ਨੇ, ਪੰਜਾਬ ਦੇ ਪੁਰਾਣੇ ਮੁੱਦੇ ਨੇ, ਇਹ ਸਾਰੇ ਮੁੱਦੇ ਇਕੱਠੇ ਹੋ ਕੇ ਤੇ ਪੰਜਾਬ ਬਚਾਓ ਯਾਤਰਾ ਦੇ ਵਿੱਚ ਜਨਤਾ ਦੀ ਕਚਹਿਰੀ ਦੇ ਵਿੱਚ ਅਸੀਂ ਰੱਖਾਂਗੇ ਔਰ ਲੋਕਾਂ ਨੂੰ ਇਹਦੇ ਹੱਲ ਵਾਸਤੇ ਲਾਮਬੰਦ ਕਰਾਂਗੇ।
ਸੁਜੈਸ਼ਨਸ?
ਪਰਸੈਂਟ ਜੀ, ਹਮੇਸ਼ਾ ਹੀ ਜਦੋਂ ਵਿਦਵਾਨ ਲੋਕ ਜਿਹੜੇ ਨੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਤੇ ਨਿਰਪੱਖ ਤੌਰ ਤੇ ਆਪਣੀ ਰਾਏ ਦਿੰਦੇ, ਇਸ ਕਰਕੇ ਉਹਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਜੋ ਹੋਰ ਆਪਣੇ ਆਪ ਨੂੰ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਵਾਸਤੇ, ਇੰਟਰ ਪਾਰਟੀ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨ ਵਾਸਤੇ ਜੋ ਸੁਝਾਅ ਆਏ ਨੇ, ਅਸੀਂ ਉਹਨੂੰ ਪੂਰਾ ਉਹਦੇ ਤੇ ਅਸਰ ਕਰਾਂਗੇ।
ਠੀਕ ਹੈ ਸਰ।